ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਤਿੰਨ ਨੌਜਵਾਨ ਜਿਹੜੇ ਨੇ ਇਕਵੰਜਾ ਆਈਫੋਨ, ਜਿਹੜੇ ਮਹਿੰਗੇ ਫੋਨ ਨੇ, ਉਹ ਸਨੈਚਿੰਗ ਕਰਦੇ ਸੀ, ਉਹਨਾਂ ਸਣੇ ਜਿਹੜਾ ਹੈ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਆਓ ਤੁਹਾਨੂੰ ਲੈ ਚੱਲਦੇ ਹਾਂ ਸਿੱਧਾ ਹੀ ਖਰੜ ਡੀਐਸਪੀ ਦਫ਼ਤਰ ਦੇ ਵਿੱਚ, ਜਿੱਥੇ ਇਹ ਪੱਤਰਕਾਰ ਵਾਰਤਾ ਚੱਲ ਰਹੀ ਹੈ ਤੇ ਕਰਨ ਸੰਧੂ ਜੋ ਡੀਐਸਪੀ ਨੇ ਖਰੜ ਦੇ, ਉਹ ਕੀ ਜਾਣਕਾਰੀ ਦਿੰਦੇ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ। ਸਭ ਤੋਂ ਪਹਿਲਾਂ ਦੇਖੋ ਉਹਨਾਂ ਮੋਬਾਈਲਾਂ ਦੀਆਂ ਅਤੇ ਜਿਨ੍ਹਾਂ ਨੇ ਸਨੈਚਰ ਕਰੇ ਨੇ ਫੋਨ, ਉਹਨਾਂ ਦੀਆਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ।
ਥਾਣਾ ਸਿਟੀ ਖਰੜ ਦੀ ਪੁਲਿਸ ਟੀਮ ਨੂੰ ਅ, ਸਨੈਚਰਾਂ ਨੂੰ ਕਾਮਯਾਬ ਅ, ਫੜਨ 'ਚ ਚੰਗੀ ਕਾਮਯਾਬੀ ਹਾਸਲ ਹੋਈ, ਜਦੋਂ ਦੋ ਸਨੈਚਰ ਗੌਰਵ ਕੁਮਾਰ ਪੁੱਤਰ ਪੰਮੀ, ਵਾਸੀ ਮਕਾਨ ਨੰਬਰ ਪੈਂਤੀ, ਨੇੜੇ ਗੁੱਗਾ ਮਾੜੀ ਕੁਰਾਲੀ ਅਤੇ ਭੁਪਿੰਦਰ ਸਿੰਘ, ਵਾਸੀ ਵਾਰਡ ਨੰਬਰ ਤਿੰਨ ਕੁਰਾਲੀ। ਇਹ ਦੋਨੋਂ ਜਿਹੜੇ ਸਨੈਚਿੰਗ ਦੀਆਂ ਵਾਰਦਾਤਾਂ ਪਿਛਲੇ ਕੁਝ ਸਮੇਂ ਤੋਂ ਕਾਫੀ ਐਕਟਿਵ ਸੀ ਤੇ ਕਾਫੀ ਜਿਹੜਾ ਨੋਟੋਰੀਅਸ ਤਰੀਕੇ ਨਾਲ ਸਨੈਚਿੰਗ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸਨ। ਇਹਨਾਂ ਦੋਨਾਂ ਨੂੰ ਤੇ ਇਹਨਾਂ ਦੇ ਇੱਕ ਸਾਥੀ ਨਿਤਿਸ਼ ਕੁਮਾਰ ਪੁੱਤਰ ਸ਼ਿਕੰਜੀ ਪ੍ਰਸਾਦ, ਜੋ ਮੋਰਿੰਡਾ ਰੋਡ ਕੁਰਾਲੀ ਦਾ ਰਹਿਣ ਵਾਲਾ, ਇਹਨਾਂ ਦੋਨਾਂ ਨੂੰ ਜਿਹੜਾ ਤਿੰਨਾਂ ਜਣਿਆਂ ਨੂੰ ਕਾਬੂ ਕੀਤਾ ਇਹਨਾਂ ਦੀ ਪੁਲਿਸ ਟੀਮ ਨੇ ਤੇ ਇਹਨਾਂ ਤੋਂ ਹੁਣ ਤੱਕ ਕੁੱਲ ਇਕਵੰਜਾ ਜਿਹੜੇ ਖੋਹ ਕੀਤੇ ਮੋਬਾਈਲ ਫੋਨ ਅਤੇ ਤਿੰਨ ਚੋਰੀਸ਼ੁਦਾ ਮੋਟਰਸਾਈਕਲ ਜਿਹੜੇ ਉਹ ਬਰਾਮਦ ਕੀਤੇ ਗਏ ਨੇ। ਤੇ ਇਹਨਾਂ ਨੂੰ ਕਾਬੂ ਕਰਨ ਨਾਲ ਟੋਟਲ ਜਿਹੜੇ ਸਬ ਡਿਵੀਜ਼ਨ ਖਰੜ ਦੇ ਪੰਜ ਜਿਹੜੇ ਹੁਣ ਤੱਕ ਮੁਕੱਦਮੇ ਉਹ ਟਰੇਸ ਕੀਤੇ ਗਏ ਨੇ। ਚਾਰ ਮੁਕੱਦਮੇ ਥਾਣਾ ਸਿਟੀ ਖਰੜ ਦੇ ਅਤੇ ਇੱਕ ਦੋ ਸੌ ਨੜਿਨਵੇਂ ਬਟਾ ਚੌਵੀ ਥਾਣਾ ਸਦਰ ਖਰੜ ਦਾ। ਕੁੱਲ ਪੰਜ ਮੁਕੱਦਮਿਆਂ 'ਚ ਜਿਹੜਾ ਹਜੇ ਤੱਕ ਇਹਨਾਂ ਦੀ ਸ਼ਮੂਲੀਅਤ ਸਾਹਮਣੇ ਆਈ ਹੈ। ਬਾਕੀ ਜਿਹੜੇ ਇਕਵੰਜਾ ਖੋਹ ਕੀਤੇ ਮੋਬਾਈਲ ਫੋਨ ਨੇ, ਉਹਨਾਂ ਦਾ ਬੈਕਵਰਡ ਲਿੰਕੇਜ ਟਰੇਸ ਕਰਕੇ ਉਹਨਾਂ ਦੇ ਓਨਰਸ ਨੂੰ ਆਇਡੈਂਟੀਫਾਈ ਕਰਕੇ ਜੇ ਕਿਤੇ ਹੋਰ ਵੀ ਮੁਕੱਦਮਾ ਦਰਜ ਹੋਇਆ, ਉਹ ਵੀ ਅਸੀਂ ਸਾਰਾ ਚੈੱਕ ਕਰਕੇ ਜਿਹੜੇ ਰਾਈਟਫੁਲ ਓਨਰ ਨੇ ਉਹਨਾਂ ਨੂੰ ਜਿਹੜਾ ਪੋਜੈਸ਼ਨ ਉਹਨਾਂ ਦੀ ਪ੍ਰਾਪਰਟੀ ਦਾ ਦਿੱਤਾ ਜਾਊਗਾ। ਤੇ ਜਿਹੜੇ ਦੋਸ਼ੀ ਨੇ ਇਹਨਾਂ ਤੋਂ ਚਾਰ ਦਿਨ ਦਾ ਰਿਮਾਂਡ ਹਾਸਲ ਕਰਕੇ, ਮਾਨਯੋਗ ਅਦਾਲਤ ਤੋਂ ਚਾਰ ਦਿਨ ਦਾ ਰਿਮਾਂਡ ਹਾਸਲ ਕਰਕੇ ਤੇ ਅੱਗੇ ਡੂੰਘਾਈ ਨਾਲ ਇਹਨਾਂ ਦੇ ਹੋਰ ਸਾਥੀਆਂ ਬਾਰੇ, ਹੋਰ ਵਾਰਦਾਤਾਂ 'ਚ ਤੇ ਹੋਰ ਜਿਹੜੇ ਮੁਕੱਦਮੇ ਨੇ ਉਹਨਾਂ 'ਚ ਸ਼ਮੂਲੀਅਤ ਬਾਰੇ ਇਹਨਾਂ ਤੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
ਸਰ, ਇਹ ਮੋਬਾਈਲ ਤੁਸੀਂ ਬਰਾਮਦ ਕੀਤੇ ਇਕੱਲੇ ਖਰੜ ਤੋਂ, ਕੁਰਾਲੀ ਹੋਰ ਏਰੀਏ ਤੋਂ ਵੀ ਪਏ ਨੇ?
ਨਹੀਂ ਜੀ, ਇਹਨਾਂ ਨੇ ਖੋਹ ਪ੍ਰਾਇਮਰੀ ਤੌਰ ਤੇ ਇਹ ਸਬ ਡਿਵੀਜ਼ਨ ਖਰੜ ਦੇ ਏਰੀਏ 'ਚ ਐਕਟਿਵ ਸੀ, ਸਿਟੀ ਖਰੜ ਦੇ ਏਰੀਏ 'ਚ ਤੇ ਨਾਲ ਜਿਵੇਂ ਮੈਂ ਦੱਸਿਆ ਵੀ ਦੋ ਸੌ ਨੜਿਨਵੇਂ ਬਟਾ ਚੌਵੀ ਇੱਕ ਸਦਰ ਖਰੜ ਦੇ ਏਰੀਏ 'ਚ ਵੀ ਮੁਕੱਦਮਾ ਦਰਜ ਸੀ। ਜ਼ਿਆਦਾਤਰ ਵਾਰਦਾਤਾਂ ਇਹਨਾਂ ਨੇ ਇਸ ਏਰੀਏ 'ਚ ਹੀ ਅੰਜਾਮ ਦਿੱਤੀਆਂ ਸੀ। ਰਹਿਣ ਵਾਲੇ ਇਹ ਕੁਰਾਲੀ ਦੇ ਨੇ ਤੇ ਹਜੇ ਤੱਕ ਪ੍ਰਾਇਮਰੀ ਤੌਰ ਤੇ ਖਰੜ ਦੀਆਂ ਵਾਰਦਾਤਾਂ ਹੀ ਜੋ ਸਾਹਮਣੇ ਆਈਆਂ ਨੇ।
ਕੋਈ ਇਹਨਾਂ ਦੇ ਖਿਲਾਫ ਕੋਈ ਹੋਰ ਪਹਿਲਾਂ ਵੀ ਕੋਈ ਇਸ ਤੋਂ ਇਲਾਵਾ ਕੋਈ ਮਾਮਲੇ ਮੂਮਲੇ ਦਰਜ ਹੋਏ?
ਨਹੀਂ, ਫਿਲਹਾਲ ਇਹਨਾਂ ਤੇ ਜਿਹੜੇ ਅਹ, ਪਹਿਲੀ ਵਾਰੀ ਇਹ ਪੁਲਿਸ ਦੇ ਕਾਬੂ ਆਏ ਨੇ। ਮੁਕੱਦਮੇ ਤਾਂ ਸਾਡੇ ਪੰਜ ਟਰੇਸ ਹੋ ਗਏ ਨੇ। ਬਾਕੀ ਜਿਹੜੀ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਇਹਨਾਂ ਤੋਂ, ਇੰਟਰੋਗੇਸ਼ਨ ਕਰਕੇ ਹੋ ਸਕਦਾ ਵੀ ਹੋਰ ਕਿਸੇ ਥਾਣੇ ਦੇ ਮੁਕੱਦਮਿਆਂ ਦੇ ਵਿੱਚ ਵੀ ਇਹ ਵਾਂਟਡ ਹੋਣ।
ਜਦੋਂ ਇਹ ਪਕੜੇ ਗਏ ਤੇ ਕਿਆ ਮੁਖਬਰ ਤੋਂ ਕੋਈ ਇਤਲਾਹ ਮਿਲੀ ਸੀ? ਕਿਸ ਤਰ੍ਹਾਂ ਅ, ਪਤਾ ਕਿਵੇਂ ਟਰੇਸ ਕਿਸ ਤਰ੍ਹਾਂ ਹੋਏ ਤੇ ਜੀ ਇਹ?
ਕਿਵੇਂ ਟ੍ਰੇਸ
ਦੇਖੋ ਜੀ, ਕ- ਜਿਵੇਂ ਮੈਂ ਦੱਸਿਆ ਵੀ ਕੁਝ ਸਮੇਂ ਤੋਂ ਐਕਟਿਵ ਸੀ ਇਹ ਤੇ ਕੁਝ ਵਾਰਦਾਤਾਂ ਮੇਨ ਤੌਰ ਤੇ ਫੋਨ ਖੋਹ ਦੀਆਂ ਹੋਈਆਂ ਸੀ। ਇੱਕ ਇਹਨਾਂ ਨੇ ਬਹੁਤ ਹੀ ਮੈਰਿਜ ਸੈਰੇਮਨੀ ਦੇ ਵਿੱਚੋਂ ਵੀ ਇੱਕ ਲੇਡੀਜ਼ ਤੋਂ ਜੋ ਫੋਨ ਖੋਹ ਕੀਤਾ ਸੀ, ਉਹਦੀ ਇੱਕ ਸੀਸੀਟੀਵੀ ਫੁਟੇਜ ਵੀ ਸਾਡੇ ਪਾਸ ਆਈ ਸੀ, ਜਿਸ ਦੇ ਵਿੱਚ ਇਹਨਾਂ ਦੇ ਮੂੰਹ ਨਹੀਂ ਸਨ ਢਕੇ ਹੋਏ, ਬਟ ਉਹ ਹਿਊਮਨ ਇੰਟੈਲੀਜੈਂਸ ਨੂੰ ਡਿਵੈਲਪ ਕਰਦੇ ਹੋਏ ਸਾਡੀ ਟੀਮ ਨੇ ਕਾਫੀ ਮਿਹਨਤ ਕੀਤੀ। ਮਿਹਨਤ ਕਰਕੇ ਜਿਹੜੇ ਸਾਡੇ ਸੋਰਸਸ ਨੇ ਉੱਥੋਂ ਸਾਨੂੰ ਇਨਪੁਟ ਮਿਲੀ, ਉਹ ਇਨਪੁਟ ਨੂੰ ਡਿਵੈਲਪ ਕਰਕੇ ਇਹਨਾਂ ਦੀ ਸ਼ਨਾਖਤ ਕਰਕੇ ਫਿਰ ਇਹਨਾਂ ਨੂੰ ਕਾਬੂ ਕੀਤਾ ਗਿਆ।
ਇਹ ਜਿਹੜੇ ਮੁਕੱਦਮੇ ਆ ਸਰ, ਇਹ ਸਾਰਿਆਂ ਤੇ ਕੁਝ ਦਰਜ ਹੈ ਜਾਂ ਕਿ ਇੱਕ ਅੱਧੇ ਤੇ?
ਨਹੀਂ ਜੀ, ਇਹਨਾਂ ਤਿੰਨਾਂ ਤੇ ਜਿਹੜੇ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇਹ ਇੱਕ ਗੈਂਗ ਦੇ ਤੌਰ ਤੇ ਆਪਰੇਟ ਕਰਦੇ ਸੀ, ਦੋ ਜਾਣੇ ਫੋਨ ਸਨੈਚ ਕਰਦੇ ਸੀ, ਜਿਹੜਾ ਇਹਨਾਂ ਦਾ ਤੀਜਾ ਸਾਥੀ ਸੀ ਉਹ ਫੋਨ ਅੱਗੇ ਵੇਚਣ ਲਈ ਜਾਂ ਅੱਗੇ ਫਰਦਰ ਜਿਹੜਾ ਇਹਨਾਂ ਦਾ ਫਾਰਵਰਡ ਲਿੰਕੇਜ ਸੀਗਾ ਉਹ ਇਹਨਾਂ ਨਾਲ ਲਿੰਕਡ ਸੀਗਾ। ਤਾਂ ਇਹ ਤਿੰਨੋਂ ਜਾਣੇ ਹੀ ਇਹ ਪੰਜੇ ਵਾਰਦਾਤਾਂ ਜਿਹੜੇ ਇਹਨਾਂ ਦੀ ਸ਼ਮੂਲੀਅਤ ਸੀ।
ਇਹ ਤਿੰਨੇ ਹੈ ਕਿ ਗੈਂਗ ਦੇ ਵਿੱਚ ਹੋਰ ਵੀ ਇਹਨਾਂ ਦੇ ਨਾਲ ਕੋਈ ਸਾਥੀ ਹੋਰ ਹੋ ਸਕਦੇ ਆ?
ਨਹੀਂ ਜੀ, ਫਿਲਹਾਲ ਤਾਂ ਇਹਨਾਂ ਤਿੰਨਾਂ ਦਾ ਹੀ ਰੋਲ ਸਾਹਮਣੇ ਆਇਆ। ਬਾਕੀ ਜਿਵੇਂ ਮੈਂ ਦੱਸਿਆ ਕਿ ਅਦਾਲਤ ਪਾਸੋਂ ਰਿਮਾਂਡ ਹਾਸਲ ਕਰਕੇ ਪੁੱਛਗਿੱਛ ਕੀਤੀ ਜਾ ਰਹੀ ਹੈ, ਜੇ ਕੋਈ ਹੋਰ ਐਸੋਸੀਏਟ ਇਹਨਾਂ ਦਾ ਹੋਇਆ ਉਹਨੂੰ ਵੀ ਬਿਲਕੁਲ ਨੋਮੀਨੇਟ ਕਰਕੇ ਅਰੈਸਟ ਕੀਤਾ ਜਾਏਗਾ।
ਸਰ, ਇਹ ਜਿਹੜੇ ਮੋਬਾਈਲ ਰਿਕਵਰ ਕੀਤੇ ਗਏ ਹੈ, ਇਹ ਕੀ ਇਹਨਾਂ ਨੇ ਅੱਗੇ ਸ਼ਾਪਕੀਪਰਸ ਨੂੰ ਵੇਚ ਦਿੱਤੇ ਸੀ ਜਾਂ ਇਹਨਾਂ ਨੇ ਸਟੋਰ ਕਰਕੇ ਕਿਤੇ ਰੱਖੇ ਹੋਏ ਸੀ? ਕਿੱਦਾਂ ਪਤਾ ਲੱਗਿਆ?
ਇੱਕ ਬੰਦਾ ਜੀ ਜਿਹੜਾ ਤੀਸਰਾ ਇਹਨਾਂ ਦਾ ਸਾਥੀ ਆ, ਉਹ ਜਿਵੇਂ ਮੈਂ ਦੱਸਿਆ ਉਹਦਾ ਇਹੀ ਕੰਮ ਸੀ, ਉਹ ਅੱਗੇ ਕਿਸੇ ਨਾ ਕਿਸੇ ਨੂੰ ਅੱਗੇ ਵੇਚਦਾ ਸੀ ਮੋਬਾਈਲ ਫੋਨ। ਤਾਂ ਉਹਨੂੰ ਉਹਦੀ ਸ਼ਨਾਖਤ ਕਰਕੇ ਉਹਨੂੰ ਜਦੋਂ ਕਾਬੂ ਕੀਤਾ, ਉਹਦੇ ਤੋਂ ਹੀ ਅੱਗੇ ਫਰਦਰ ਰਿਕਵਰ ਹੋਏ ਨੇ।
ਕੋਈ ਦੁਕਾਨਦਾਰ ਵੀ ਇਨਵੋਲਵ ਹੈ ਕਿ ਕੋਈ ਪਾਰਟਿਕੂਲਰ ਰੱਖਿਆ ਹੋਇਆ ਸੀਗਾ ਜਿਹੜਾ ਕਿ ਵੇਚਦਾ, ਇਹਨਾਂ ਦੇ ਲਈ ਕੰਮ ਕਰ ਰਿਹਾ ਸੀ ਕੋਈ ਐਸਾ?
ਉਹ ਬੇਸਿਕਲੀ ਸ਼ਾਪ ਮੋਬਾਈਲ ਜਿਹੜਾ ਇਸ ਮੋਬਾਈਲ ਫੋਨਸ ਦੇ ਵਿੱਚ ਹੀ ਡੀਲ ਕਰਦਾ, ਉਹ ਸ਼ਾਪਕੀਪਰ ਹੀ ਹੈਗਾ ਜਿਹੜਾ ਤੀਸਰਾ ਇਹਨਾਂ ਦਾ ਸਾਥੀ ਆ, ਉਹਦੇ ਥਰੂ ਹੀ ਇਹ ਅੱਗੇ ਵੇਚਦੇ ਸੀ।
ਉਹ ਕੁਰਾਲੀ ਦਾ ਹੈ ਕਿ ਖਰੜ ਦਾ ਹੀ ਹੈ ਜੀ ਉਹ ਵੀ?
ਉਹ ਵੀ ਕੁਰਾਲੀ ਦਾ ਹੀ ਹੈ ਜੀ।
ਚਲੋ, ਇਸ ਦੀ ਚੇਨ ਜਿਹੜੀ ਹੈਗੀ ਹੈ, ਅਕਿਊਜ਼ਡ ਪਰਸਨ ਤਿੰਨ ਤਾਂ ਤੁਸੀਂ ਆਇਡੈਂਟੀਫਾਈ ਕੀਤੇ ਹੈ, ਇਹਨਾਂ ਦੀ ਪੁੱਛਗਿੱਛ 'ਚ ਆਇਆ ਹੋਇਆ ਕਿ ਇਹ ਗੈਂਗ ਕਿੰਨਾ ਕੁ ਵੱਡਾ ਹੈਗਾ, ਹੋਰ ਵੀ ਇਹਨਾਂ ਦੇ ਮੈਂਬਰ ਹੋਣੇ ਆ ਦਸ ਪੰਦਰਾਂ ਜਾਂ ਕੁਛ ਐਸੀ ਗੱਲਬਾਤ? ਕਿਉਂਕਿ ਅਸੀਂ ਸਿਰਫ ਮੋਟਰਸਾਈਕਲ ਤਿੰਨ ਰਿਕਵਰ ਦਿਖਾ ਰਹੇ ਹਾਂ, ਜਦਕਿ ਐਕਟਿਵਾ ਤੇ ਬੜੀ ਸੇਮ ਵਾਰਦਾਤਾਂ ਹੋਈਆਂ, ਉਹ ਵੀ ਤਾਂ ਇਹਨਾਂ ਦੇ ਨਾਲ ਹੀ ਜੁੜੇ ਹੋਣੇ ਬੰਦੇ ਇਸ ਟਾਈਮ ਜਾਂ ਉਹ ਅਲੱਗ ਕੁਛ?
ਨਹੀਂ, ਦੇਖੋ ਦੇਖੋ ਇਹਨਾਂ ਦਾ ਜੋ ਅਸੀਂ ਇਹਨਾਂ ਦਾ ਆਇਡੈਂਟੀਫਾਈ ਕੀਤਾ, ਕਿਉਂਕਿ ਜਦੋਂ ਵੀ ਕੋਈ ਵਾਰਦਾਤ ਹੁੰਦੀ ਹੈ ਅਸੀਂ ਸੀ ਸਭ ਤੋਂ ਪਹਿਲਾਂ ਸੀਸੀਟੀਵੀ ਫੁਟੇਜ ਆਸ-ਪਾਸ ਤੋਂ ਆਇਡੈਂਟੀਫਾਈ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜਿਹੜਾ ਮੁਦਈ ਮੁਕੱਦਮਾ ਜਾਂ ਉੱਥੇ ਆਸ-ਪਾਸ ਦੇ ਮੌਕੇ ਦੇ ਗਵਾਹ ਨੇ ਉਹਨਾਂ ਤੋਂ ਕੁਛ ਨਾ ਕੁਛ ਕਲੂਜ਼ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਜਿਹੜੀਆਂ ਜੋ ਇਹਨਾਂ ਤੋਂ ਫੋਨ ਰਿਕਵਰ ਹੋਏ ਨੇ ਜਾਂ ਜਾਂ ਇਹਨਾਂ ਦੀਆਂ ਜਿਹੜੀਆਂ ਚਾਰ ਪੰਜ ਵਾਰਦਾਤਾਂ ਨੇ, ਉਹਨਾਂ ਦੇ ਵਿੱਚ ਤਾਂ ਇਹ ਤਿੰਨ ਦੋ ਬੰਦਿਆਂ ਦੀ ਮੇਨ ਤੌਰ ਤੇ ਦੋ ਬੰਦਿਆਂ ਦੀ ਹੀ ਸ਼ਮੂਲੀਅਤ ਸਾਹਮਣੇ ਆਈ ਹੈ। ਜੇ ਬਾਕੀ ਇਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਜੇ ਕੋਈ ਹੋਰ ਸਨੈਚਰ ਇਹਨਾਂ ਨਾਲ ਲਿੰਕਡ ਹੋਇਆ ਜਾਂ ਜਿਹੜਾ ਸ਼ਾਪਕੀਪਰ ਹੈਗਾ ਉਹਦੇ ਕੋਈ ਹੋਰ ਕੰਟੈਕਟ 'ਚ ਹੋਇਆ, ਉਹ ਅਸੀਂ ਫਰਦਰ ਜਿਹੜੀ ਤਫਤੀਸ਼ ਦਾ ਪਾਰਟ ਆ ਉਹ ਚੱਲ ਰਿਹਾ ਸਾਰਾ।
ਮੋਬਾਈਲ
ਮਤਲਬ ਕਿ ਕਈ ਕਈ ਇਹੋ ਜਿਹੇ ਬੰਦੇ ਵੀ ਹੈ ਜਿਨ੍ਹਾਂ ਦੇ ਫੋਨ ਸਨੈਚਰ ਹੋਏ ਵੇ ਹੈ ਜਾਂ ਲੇਡੀਜ਼ ਦੇ ਜਾਂ ਹੋਰ ਦੇ, ਉਹ ਹਜੇ ਤੱਕ ਪੁਲਿਸ ਤੱਕ ਨਹੀਂ ਪਹੁੰਚੇ। ਹੁਣ ਇਹ ਖਬਰ ਲੱਗਣ ਤੋਂ ਬਾਅਦ ਉਹ ਤੁਹਾਡੇ ਨਾਲ ਕੰਟੈਕਟ ਕਰ ਸਕਦੇ ਹੈ ਜੀ ਉਹ?
ਅਸੀਂ ਬਿਲਕੁਲ ਜੀ ਕਰੀਬ ਪੰਦਰਾਂ ਪੰਦਰਾਂ ਸੋਲਾਂ ਜਿਹੜੇ ਫੋਨ ਦੇ ਓਨਰਸ ਨੇ, ਅਸੀਂ ਕਿਉਂਕਿ ਇਹ 'ਚ I M E I number ਸਾਨੂੰ ਮਿਲ ਗਿਆ ਸੀ, I M E I number ਤੋਂ ਸਰਚ ਕਰਕੇ ਅਸੀਂ ਜਿਹੜਾ ਵੀ ਉਸ ਮੋਬਾਈਲ ਫੋਨ 'ਚ ਮੋਬਾਈਲ ਨੰਬਰ ਚੱਲ ਰਿਹਾ ਸੀਗਾ, ਸਿਮ ਸੀਗਾ, ਉਹਦਾ ਪਤਾ ਕਰਕੇ ਅਸੀਂ ਓਨਰਸ ਨਾਲ ਗੱਲ ਕਰ ਰਹੇ ਹਾਂ ਤੇ ਇਹ ਓਨਰਸ ਨੂੰ ਹੀ ਅਖੀਰ 'ਚ ਸੌਂਪੇ ਜਾਣਗੇ ਥਰੂ ਪ੍ਰੋਪਰ ਚੈਨਲ। ਉਹ ਹਜੇ ਤੱਕ ਲੱਗ ਰਿਹਾ ਕਿ ਇਹ ਕੋਈ ਪੁਰਾਣਾ ਕ੍ਰਿਮੀਨਲ, ਕੋਈ ਪਾਸਟ ਹੈਵੀ ਰਿਕਾਰਡ ਤਾਂ ਲੱਗ ਨਹੀਂ ਰਿਹਾ। ਪਾਸਟ ਕੁਛ ਟਾਈਮ ਤੋਂ ਹੀ, ਮਹੀਨੇ ਦੋ ਮਹੀਨੇ ਤੋਂ ਹੀ ਇਹ ਐਕਟਿਵ ਹੋਏ ਸੀਗੇ ਤੇ ਉਸ ਤਰੀਕੇ ਨਾਲ ਕੋਈ ਹੋਰ ਏਰੀਆ ਨਹੀਂ, ਇਹ ਏਰੀਆ ਹੀ ਇੱਥੇ ਖਰੜ ਸ਼ਹਿਰ ਹੀ ਕਾਫੀ ਵੱਡਾ ਹੋਣ ਕਰਕੇ ਕੁਰਾਲੀ ਤੋਂ ਇੱਥੇ ਆ ਕੇ ਹੀ ਵਾਰਦਾਤਾਂ ਨੂੰ ਜਿਹੜਾ ਅੰਜਾਮ ਦਿੰਦੇ ਸੀ।
ਫੈਮਿਲੀ ਬੈਕਗ੍ਰਾਉਂਡ ਕਿੱਦਾਂ ਦਾ ਉਹਨਾਂ ਦਾ?
ਨਹੀਂ, ਇਹ ਅਹ, ਇੱਕ ਤਾਂ ਟੈਂਥ ਪਾਸ ਆ ਮੈਨੂੰ ਲੱਗਦਾ, ਅ- ਇੱਕ ਅੱਠਵੀਂ ਪਾਸ ਆ, ਮਤਲਬ ਮਿਹਨਤ ਮਜ਼ਦੂਰੀ ਵਾਲੇ ਹੀ ਨੇ ਇਹਨਾਂ ਦੇ ਪੇਰੈਂਟਸ ਤਾਂ, ਕੋਈ ਫੈਮਿਲੀ ਕੋਈ ਐਫਲੂਐਂਟ ਬੈਕਗ੍ਰਾਉਂਡ ਨਹੀਂ ਹੈ।
ਦੇਖੀਆਂ ਤਸਵੀਰਾਂ, ਡੀਐਸਪੀ ਕਰਨ ਸੰਧੂ ਨੇ ਦੱਸਿਆ ਕਿ ਤਿੰਨੇ ਨੌਜਵਾਨ ਜਿਹੜੇ ਨੇ ਕੁਰਾਲੀ ਦੇ ਨੇ। ਦੋ ਤਾਂ ਇਹਨਾਂ ਦੇ ਵਿੱਚ ਸਨੈਚਰ ਨੇ ਤੇ ਇੱਕ ਦੁਕਾਨਦਾਰ ਜਿਹੜਾ ਹੈ, ਜਿਨ੍ਹਾਂ ਨੂੰ ਇਹ ਸਨੈਚ ਕਰਕੇ ਜਿਹੜਾ ਹੈ ਫੋਨ ਦੁਕਾਨਦਾਰ ਨੂੰ ਵੇਚਦੇ ਸੀ, ਉਹ ਜਿਹੜਾ ਦੁਕਾਨਦਾਰ ਵੀ ਜਿਹੜਾ ਹੈ ਪੁਲਿਸ ਅੜਿੱਕੇ ਆ ਚੁੱਕਿਆ ਹੈ। ਫਿਲਹਾਲ ਇਕਵੰਜਾ ਫੋਨਾਂ ਦੇ ਨਾਲ ਨਾਲ ਤਿੰਨ ਜਿਹੜੇ ਨੇ ਮੋਟਰਸਾਈਕਲ ਵੀ ਇਹਨਾਂ ਕੋਲੋਂ ਜਿਹੜੇ ਨੇ ਬਰਾਮਦ ਕੀਤੇ ਗਏ ਨੇ, ਦੋ ਮੋਟਰਸਾਈਕਲ ਵੀ ਜਿਹੜੇ ਨੇ ਬਰਾਮਦ ਕੀਤੇ ਗਏ ਨੇ। ਹੁਣ ਦੇਖਣਾ ਇਹ ਹੈ ਕਿ ਚਾਰ ਦਿਨ ਦਾ ਇਹਨਾਂ ਦਾ ਪੁਲਿਸ ਰਿਮਾਂਡ ਜਿਹੜਾ ਹੋ ਚੁੱਕਿਆ ਹੈ, ਇਹ ਪੁਲਿਸ ਰਿਮਾਂਡ ਦੇ ਵਿੱਚ ਹੋਰ ਕਿੰਨਾ ਕੁ ਜਿਹੜਾ ਹੈ ਇਹਨਾਂ ਨੂੰ ਰਿਕਵਰੀ ਹੁੰਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।